THE PUNJAB TALKS channel ਦੇ ਤਮਾਮ ਤਰ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ, ਆਦਾਬ ਤੇ ਨਮਸਕਾਰ। ਅੱਜ ਦੀ ਇਸ ਵਿਚਾਰ ਚਰਚਾ ਦਾ ਐਪੀਸੋਡ ਦਾ ਜਿਹੜਾ ਵਿਸ਼ਾ ਹੈ, ਉਹ ਪੋਲੀਟੀਕਲ ਹੈ, ਰਾਜਨੀਤੀ ਨਾਲ ਜੁੜਿਆ ਹੋਇਆ ਹੈ। ਸਾਡਾ ਦੇਸ਼ ਬਹੁਤ ਵੱਡਾ ਲੋਕਤੰਤਰੀ ਦੇਸ਼ ਹੈ, ਆਬਾਦੀ ਵੀ ਬੜੀ ਹੈ ਅਤੇ ਲੋਕਤੰਤਰੀ ਪ੍ਰਣਾਲੀ ਹੈ ਇੱਥੇ, ਯਾਨੀ ਲੋਕ ਆਪਣੇ ਨੁਮਾਇੰਦੇ ਚੁਣਦੇ ਨੇ, ਲੋਕ ਸਰਕਾਰ ਬਣਾਉਂਦੇ ਨੇ। ਹੁਣ ਤੁਸੀਂ ਜਾਣਦੇ ਹੀ ਹੋ ਕਿ ਪਾਰਲੀਮੈਂਟ ਹੈ, ਰਾਜ ਸਭਾ ਹੈ, ਵਿਧਾਨ ਸਭਾਵਾਂ ਨੇ, ਵਿਧਾਨ ਪ੍ਰੀਸ਼ਦਾਂ ਵੀ ਕਈ ਜਗ੍ਹਾ ਹੈਗੀਆਂ, ਜਿਵੇਂ ਯੂਪੀ 'ਚ ਹੈ, MLC ਕਹਿੰਦੇ ਉਹਨੂੰ, ਫਿਰ ਮਿਊਨਿਸਪਲ ਕਾਰਪੋਰੇਸ਼ਨਾਂ, ਫਿਰ ਪੰਚਾਇਤਾਂ, ਇਸ ਤਰ੍ਹਾਂ ਚੋਣਾਂ ਹੁੰਦੀਆਂ ਰਹਿੰਦੀਆਂ ਕਿਤੇ ਨਾ ਕਿਤੇ। ਹੁਣ ਜਿਹੜੀਆਂ ਚੋਣਾਂ ਹੋ ਕੇ ਹਟੀਆਂ ਨੇ, ਇਹਨਾਂ ਦਾ ਬਹੁਤ ਮਹੱਤਵ ਹੈ, ਚਾਹੇ ਇਹ ਚਾਰ ਰਾਜਾਂ ਵਿੱਚ ਹੀ ਹੋਈਆਂ, ਯਾਨੀ ਵਿਧਾਨ ਸਭਾਵਾਂ ਦੀਆਂ। BJP ਗੜ੍ਹ ਹੈ ਗੁਜਰਾਤ ਦਾ, ਆਧਾਰ ਬੜਾ ਹੈ ਉੱਥੇ, ਗੁਜਰਾਤ ਗੜ੍ਹ ਹੈ BJP ਦਾ। ਨਰਿੰਦਰ ਮੋਦੀ ਉੱਥੇ ਮੁੱਖ ਮੰਤਰੀ ਸਨ ਪਹਿਲਾਂ, ਅਤੇ ਇੱਕ ਮੁੱਖ ਮੰਤਰੀ ਵਿਜੇ ਰੂਪਾਣੀ ਪਿਛਲੇ ਜਿਹੜੇ ਉਹ ਪਰਸੋਂ ਚੌਥ ਜਿਹੜਾ ਹਾਦਸਾ ਹੋਇਆ, ਉਹਦੇ ਵਿੱਚ ਉਹਨਾਂ ਦੀ ਦੁਖਦਾਈ ਮੌਤ ਹੋ ਗਈ। ਖੈਰ, ਇਹ ਦੋ ਧੜੱਲੇਦਾਰ ਲੀਡਰ ਜਿਹੜੇ ਨੇ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅਤੇ ਗ੍ਰਹਿ ਮੰਤਰੀ ਅਮਿਤ ਸ਼ਾਹ, ਇਹਨਾਂ ਦਾ ਦਬਦਬਾ ਪੂਰਾ ਹੈ। ਦੋ ਸੀਟਾਂ ਉੱਥੇ ਸਨ ਅਤੇ ਦੋਨੇ BJP ਕੋਲ ਸਨ। ਇੱਕ ਸੀਟ ਪੱਛਮੀ ਬੰਗਾਲ ਵਿੱਚ, ਜਿੱਥੇ ਮਮਤਾ ਬੈਨਰਜੀ ਦੀ ਤ੍ਰਿਣਮੂਲ ਕਾਂਗਰਸ ਰਾਜ ਕਰਦੀ ਹੈ, ਉਹਨਾਂ ਕੋਲ ਸੀ, ਉਹ ਸੀਟ ਖਾਲੀ ਸੀ, ਉੱਥੇ ਚੋਣ ਸੀ। ਇੱਕ ਕਮਿਊਨਿਸਟਾਂ ਦਾ ਗੜ੍ਹ ਹੈ ਜਿਹੜਾ ਭਾਰਤ ਵਿੱਚ ਇੱਕੋ ਇੱਕ ਗੜ੍ਹ ਕੇਰਲਾ ਇਸ ਵੇਲੇ ਉੱਥੇ ਸੀ, ਅਤੇ ਇੱਕ ਪੰਜਾਬ ਦੀ। ਹੁਣ ਆਪਾਂ ਗੱਲ ਪਹਿਲਾਂ ਪੰਜਾਬ ਦੀ ਕਰੀਏ। ਪੰਜਾਬ ਦਾ ludhiana ਸ਼ਹਿਰ ਬੜਾ ਮਹਾਨਗਰ ਆ, ਇਹਦੀ ਸੀਟ ਸੀ ludhiana ਪੱਛਮੀ, ludhiana ਵੈਸਟ। ਇੱਥੋਂ ਉਮੀਦਵਾਰ ਸਨ ਜਿਹੜੇ ਪ੍ਰਮੁੱਖ, ਉਹ ਕਾਂਗਰਸ ਦੇ ਭਾਰਤ ਭੂਸ਼ਣ ਆਸ਼ੂ। ਆਸ਼ੂ ਹੁਣੀ ਲੰਮਾ ਦਾੜਾ ਰੱਖਦੇ ਨੇ ਅਤੇ ਉਹਨਾਂ ਦੀ ਨਿਰਾਲੀ ਦਿੱਖ ਹੈ। ਉਹ ਵਜ਼ੀਰ ਵੀ ਰਹੇ ਹੈ ਔਰ ਬੜੇ ਕਹਿੰਦੇ ਨੇ ਕਿ ਲੋਕਾਂ ਦੇ ਕੰਮ ਆਉਣ ਵਾਲੇ ਉਹ ਰਾਜਨੀਤਿਕ ਆਗੂ ਵਜੋਂ ਗਿਣੇ ਜਾਂਦੇ ਰਹੇ। ਬੜਾ ਮਜ਼ਬੂਤ ਉਮੀਦਵਾਰ ਉਹਨਾਂ ਨੇ ਆਪਣੇ ਵੱਲੋਂ ਉਤਾਰਿਆ ਸੀ ਔਰ ਜਿੱਤ ਦੀ ਪੱਕੀ ਆਸ ਸੀ, ਪਰ ਕਾਂਗਰਸ ਵਿੱਚ ਅੰਦਰੂਨੀ ਕਲਾ ਕਲੇਸ਼ ਚੱਲਦਾ ਹੀ ਰਿਹਾ, ਇਹ ਗੱਲ ਮੰਨਣੀ ਪਵੇਗੀ।
ਪ੍ਰਤਾਪ ਸਿੰਘ ਬਾਜਵਾ ਤੇ ਰਾਜਾ ਵੜਿੰਗ, ਉਹਨਾਂ ਦੀ ਵੀ ਆਪਸ ਵਿੱਚ ਨਹੀਂ ਬਣਦੀ, ਉਹਦਾ ਵੀ ਅਸਰ ਉੱਥੇ ਪੈਂਦਾ, ਕਿਉਂਕਿ ਆਪੋ ਆਪਣੇ ਉਹ ਧੜਿਆਂ ਨੂੰ ਕਹਿ ਦਿੰਦੇ ਨੇ। ਅੱਛਾ, ਫਿਰ ਸ਼੍ਰੋਮਣੀ ਅਕਾਲੀ ਦਲ ਵੱਲੋਂ ਪਰਉਪਕਾਰ ਸਿੰਘ ਸੰਧੂ ਘੁੰਮਣ, ਜਿਹੜੇ ਬਾਦਲ ਅਕਾਲੀ ਦਲ ਕਹੀਏ ਉਹਦੇ ਵੱਲੋਂ, ਕਿਉਂਕਿ ਦੂਸਰਾ ਤਾਂ ਏਕਤਾ ਕਮੇਟੀ ਨੇ ਹਾਲੇ ਬਣਾਉਣਾ ਹੈ, ਇਹਨਾਂ ਨੇ ਪ੍ਰਧਾਨ ਆਪਣਾ ਚੁਣ ਲਿਆ, ਅਕਾਲੀ ਦਲ ਬਾਦਲ ਹੀ ਉਹਨੂੰ ਕਿਹਾ ਜਾਏਗਾ। ਪਰਉਪਕਾਰ ਸਿੰਘ ਘੁੰਮਣ ਐਡਵੋਕੇਟ ਤੇ ਸੰਜੀਵ ਅਰੋੜਾ, ਜਿਹੜੇ ਰਾਜ ਸਭਾ ਦੇ ਆਮ ਆਦਮੀ ਪਾਰਟੀ ਜਿਹੜੀ ਪੰਜਾਬ 'ਚ ਰਾਜ ਕਰ ਰਹੀ ਉਹਦੇ ਮੈਂਬਰ ਨੇ ਮੌਜੂਦਾ, ਉਹਨਾਂ ਨੂੰ ਅਸਤੀਫਾ ਦੇਣਾ ਪਏਗਾ, ਉਹ ਸੀਟ ਖਾਲੀ ਹੋ ਜਾਏਗੀ। ਉਹਨਾਂ ਤੋਂ ਅਸਤੀਫਾ ਦਵਾ ਕੇ ਤੇ ਫਿਰ ਖੜ੍ਹਾ ਕੀਤਾ ਗਿਆ ਵਿਧਾਨ ਸਭਾ ਲਈ। ਰਾਜ ਸਭਾ ਦੇ ਮੈਂਬਰ ਨੂੰ ਰਾਜ ਸਭਾ ਤੋਂ ਫਾਰਗ ਕਰਵਾ ਕੇ ਵਿਧਾਨ ਸਭਾ ਦੀ ਮੈਂਬਰੀ ਲਈ ਚੋਣ ਮੈਦਾਨ ਵਿੱਚ ਉਤਾਰਿਆ ਗਿਆ। ਤੇ ਇੱਕ ਭਾਰਤੀ ਜਨਤਾ ਪਾਰਟੀ ਦੇ ਜੀਵਨ ਗੁਪਤਾ। ਦੇਖੋ, ਐਸੀ ਗੱਲ ਹੋਈ, ਸਾਰੀਆਂ ਪਾਰਟੀਆਂ ਨੇ ਬਹੁਤ ਜ਼ੋਰ ਲਾਇਆ, ਮੁੱਖ ਮੰਤਰੀ ਸਮੇਤ ਰੋਡ ਸ਼ੋਅ ਕੀਤੇ, ਜਲਸੇ ਕੀਤੇ ਤੇ ਡੋਰ ਟੂ ਡੋਰ ਕਨਵੈਸਿੰਗ ਕੀਤੀ। ਰਾਤ ਤੱਕ, ਯਾਨੀ ਤੜਕਸਾਰ ਹੋਣ ਤੱਕ, ਜਦੋਂ ਉਹ ਲੋਕਾਂ ਨੇ ਵੋਟ, ਉਦੋਂ ਤੱਕ ਲੱਗੇ ਰਹੇ ਸਾਰੇ ਪਾਰਟੀਆਂ ਵਾਲੇ, ਕਿਉਂਕਿ ਉਹਨਾਂ ਦਾ ਕੰਮ ਕਰਨਾ ਹੀ ਹੁੰਦਾ ਉਹਨਾਂ ਨੇ। ਪ੍ਰਚਾਰ ਵੱਲੋਂ ਕੋਈ ਇਲਜ਼ਾਮ ਤੇ ਜਵਾਬੀ ਇਲਜ਼ਾਮ ਬਹੁਤ ਲੱਗਦੇ ਰਹੇ ਜੀ, ਪੈਸੇ ਦਿੱਤੇ ਜਾ ਰਹੇ ਜੀ, ਭ੍ਰਿਸ਼ਟਾਚਾਰ ਹੈ ਜੀ, ਇਹ ਹੁੰਦਾ ਹੁੰਦਾ। ਇਹ ਪਾਰਟੀਆਂ ਦਾ ਇੱਕ ਦੂਜੇ ਦੇ ਉੱਤੇ ਇਲਜ਼ਾਮਬਾਜ਼ੀ ਕਰਨ ਦਾ ਸਿਲਸਿਲਾ ਅੱਜ ਦਾ ਨਹੀਂ, ਬੜਾ ਪੁਰਾਣਾ ਹੈ ਕਿ ਧੱਕੇਸ਼ਾਹੀ ਹੋਈ ਹੈ ਜੀ, ਇਸ ਤਰ੍ਹਾਂ ਹੋਇਆ, ਤੇ ਇਹ ਤਾਂ ਰੱਬ ਹੀ ਜਾਣਦਾ ਕਿ ਕੀ ਹੋਇਆ। ਪਰ ਜੋ ਗੱਲ ਸਾਡੇ ਸਾਹਮਣੇ ਆ, ਅਸੀਂ ਤਾਂ ਉਹ ਲੈਣੀ ਹੈ। ਤੋ ਇਹਦੇ ਵਿੱਚ ਫਿਰ ਨਤੀਜਾ ਜਦੋਂ ਆਇਆ, ਪਹਿਲੇ ਗੇੜ ਤੋਂ ਹੀ ਆਸ ਬੜੀ ਸੀ ਕਿ ਟੱਕਰ ਬੜੀ ਸਖਤ ਹੋਵੇਗੀ, ਹੋਈ ਵੀ। ਕਾਂਗਰਸ ਵਾਲੇ ਤਾਂ ਇਹ ਕਹਿ ਰਹੇ ਨੇ ਅਸੀਂ ਮੁਕਾਬਲੇ ਨੂੰ, ਆਸ਼ੂ ਹੋਣੀ ਕਹਿੰਦੇ ਵੀ ਇੱਕ ਧਿਰੀ ਨਹੀਂ ਬਣਨ ਦਿੱਤਾ, ਭਈ ਇੱਕੋ ਹੀ ਬੰਦਾ ਅਸੀਂ ਮੁਕਾਬਲਾ ਕੀਤਾ। ਉਹ ਕਹਿੰਦੇ ਹਾਰੇ ਹੈਗੇ ਆ, ਮੁਕਾਬਲਾ ਕੀਤਾ। ਪਹਿਲੇ ਗੇੜ ਤੋਂ, ਪਹਿਲੇ ਰਾਊਂਡ ਤੋਂ ਜਦੋਂ ਬੈਲਟ ਪੇਪਰ ਜਿਹੜੇ ਡਾਕ ਰਾਹੀਂ ਆਏ ਹੋਏ ਹੁੰਦੇ, ਉਹ ਉਹਨਾਂ ਦੀ ਗਿਣਤੀ ਹੁੰਦੀ ਆ, ਉਦੋਂ ਤੋਂ ਲੈ ਕੇ ਐਸੀ ਲੀਡ ਬਣਾਈ। ਪਹਿਲਾਂ ਤਾਂ 1,500 ਦੀ ਸੀ, ਫਿਰ ਵੱਧਦੀ ਵੱਧਦੀ 14 ਰਾਊਂਡ ਸਨ। 14ਵੇਂ ਰਾਊਂਡ ਤੱਕ ਲਗਾਤਾਰ, ਦੇਖੋ ਕਮਾਲ ਦੀ ਗੱਲ ਇਹ ਹੈ, ਕਿਸੇ ਇੱਕ ਰਾਊਂਡ 'ਚ ਵੀ ਕਾਂਗਰਸੀ ਉਮੀਦਵਾਰ ਨੇੜੇ ਤੇੜੇ ਵੀ ਨਹੀਂ ਢੁਕਿਆ, ਯਾਨੀ ਲੀਡ ਬਰਕਰਾਰ ਰਹੀ ਪਹਿਲੇ ਰਾਊਂਡ ਤੋਂ ਲੈ ਕੇ 14ਵੇਂ ਰਾਊਂਡ ਤੱਕ।
ਤੇ ਇਸ ਤਰ੍ਹਾਂ ਇਹ ਫਿਰ ਸ਼ਾਮ ਤੱਕ ਜਦੋਂ ਗਿਣਤੀ ਪੂਰੀ ਹੋਈ, ਨਤੀਜਾ ਨਿਕਲਿਆ ਤੇ ਕੋਈ 10,600 ਤੋਂ ਵੱਧ ਵੋਟਾਂ ਦੇ ਵੱਡੇ ਫਰਕ ਨਾਲ, ਇਹਨੂੰ ਵੱਡਾ ਫਰਕ ਕਹਾਂਗੇ, ਜਿਹੜੇ ਸੰਜੀਵ ਅਰੋੜਾ, ਸਾਬਕਾ ਮੈਂਬਰ ਰਾਜ ਸਭਾ ਤੇ ਮੌਜੂਦਾ ਉਮੀਦਵਾਰ ਆਮ ਆਦਮੀ ਪਾਰਟੀ, ਉਹਨਾਂ ਨੇ ਸ਼ਾਨਦਾਰ ਜਿੱਤ ਪ੍ਰਾਪਤ ਕੀਤੀ, ਸ਼ਾਨਦਾਰ ਹੀ ਕਹਾਂਗੇ। ਦੂਸਰੇ ਨੰਬਰ 'ਤੇ ਜਿਵੇਂ ਤੁਹਾਨੂੰ ਦੱਸਿਆ ਹੀ ਹੈ, ਭਾਰਤ ਭੂਸ਼ਣ ਆਸ਼ੂ ਕਾਂਗਰਸ ਦੇ ਉਮੀਦਵਾਰ ਰਹੇ। ਤੇ ਤੀਸਰੇ ਨੰਬਰ ਦੇ ਉੱਤੇ ਕਮਾਲ ਦੀ ਗੱਲ ਇਹ ਹੈ, ਵੇਖਣ ਵਾਲੀ ਗੱਲ ਇਹ ਹੈ ਕਿ ਭਾਰਤੀ ਜਨਤਾ ਪਾਰਟੀ ਐਵੇਂ ਨਹੀਂ ਕਹਿੰਦੀ ਕਿ ਪੰਜਾਬ ਸਾਡਾ ਆਧਾਰ ਵਧਿਆ, ਚਾਹੇ ਸ਼ਹਿਰੀ ਹਲਕਾ ਸੀ, ਪਿੰਡਾਂ 'ਚ ਵੀ ਉਹਨਾਂ ਨੇ ਆਪਣੇ ਸੈੱਲ ਕਾਇਮ ਕੀਤੇ ਆ, ਹੁਣ ਕੰਮ ਕਰ ਰਹੇ ਨੇ। ਰਵਨੀਤ ਸਿੰਘ ਬਿੱਟੂ ਜਿਹੜੇ ਮੰਤਰੀ ਨੇ, ਰਾਜ ਮੰਤਰੀ ਕੇਂਦਰੀ, sardar ਬੇਅੰਤ ਸਿੰਘ ਦੇ ਪੋਤੇ, ਉਹਨਾਂ ਨੇ ਬੜਾ ਜ਼ੋਰ ਲਾਇਆ ਤੇ ਹਾਰ ਤਾਂ ਗਿਆ ਉਮੀਦਵਾਰ ਜੀਵਨ ਗੁਪਤਾ, ਪਰ ਉਹਨੇ ਕੋਈ ਕਸਰ ਨਹੀਂ ਛੱਡੀ। ਰਣਜੀਤ ਸਿੰਘ ਬਿੱਟੂ ਦੇ ਅਲਫਾਜ਼ ਨੇ ਇਹ, ਕਹਿੰਦੇ ਕਸਰ ਨਹੀਂ ਛੱਡੀ, 20,000 ਤੋਂ ਵੱਧ ਵੋਟਾਂ ਉਹ ਲੈ ਗਿਆ, 20,000। ਯਾਨੀ ਅਕਾਲੀ ਦਲ ਬਾਦਲ ਦਾ ਜਿਹੜਾ ਉਮੀਦਵਾਰ ਹੈ ਪਰਉਪਕਾਰ ਸਿੰਘ ਘੁੰਮਣ ਐਡਵੋਕੇਟ, ਇੱਕ ਦਿਨ ਪਹਿਲਾਂ ਰਾਮੂਵਾਲੀਆ ਸਾਹਿਬ ਕਹਿ ਰਹੇ ਸੀ ਕਿ ਉਹਨੂੰ ਬੈਠ ਜਾਣਾ ਚਾਹੀਦਾ, ਕਿਤੇ ਜ਼ਮਾਨਤ ਜ਼ਬਤ ਨਾ ਹੋ ਜਾਏ। ਉਹ ਗੱਲ ਹੋਈ, ਉਹਦੀ 8,000 ਵੋਟਾਂ ਪਈਆਂ, 8200, ਤੇ ਉਹਦੀ ਜ਼ਮਾਨਤ ਜ਼ਬਤ ਹੋ ਗਈ ਘੁੰਮਣ ਸਾਹਿਬ ਦੀ। ਜ਼ਮਾਨਤ ਜ਼ਬਤ ਇਹ ਨਹੀਂ ਹੁੰਦਾ ਕਿ ਪੈਸੇ ਚਲੇ ਗਏ ਜੀ ਇੰਨੇ ਜਿਹੜੇ ਰੱਖੇ ਜ਼ਮਾਨਤ, ਪੈਸਿਆਂ ਦੀ ਉਹਨਾਂ ਨੂੰ ਕੀ ਪਰਵਾਹ ਹੈ। ਗੱਲ ਹੁੰਦੀ ਹੈ ਇੱਕ ਜਿਹੜੀ ਪਾਰਟੀ ਦੀ ਠੁੱਕ ਬਣੀ ਹੁੰਦੀ ਹੈ ਨਾ, ਉਹ 'ਤੇ ਬੜਾ ਵੱਡਾ ਧੱਕਾ ਲੱਗਦਾ। ਹਾਲਾਂ ਉਸ ਵੇਲੇ ਜਦੋਂ ਕਿ ਪਾਰਟੀ ਦੋ ਫਾੜ ਹੈ, ਪਾਰਟੀ ਵਿੱਚ ਫੁੱਟ ਹੈ ਬਹੁਤ ਵੱਡੀ ਔਰ ਪਾਟੋ ਧਾੜ ਹੈ। ਅਕਾਲੀ ਦਲ ਨੇ ਇਸ ਚੋਣ ਦੇ ਦੌਰਾਨ ਬਹੁਤ ਫਜ਼ੀਹਤ ਦਾ ਸਾਹਮਣਾ ਕੀਤਾ। ਮੈਂ ਸਮਝਦਾ ਨਮੋਸ਼ੀ ਹੈ, ਨਿਰਾਸ਼ਾ ਹੈ ਔਰ ਵਰਕਰਾਂ ਤੇ ਆਗੂ ਵਿੱਚ। ਸੁਖਬੀਰ ਸਿੰਘ ਬਾਦਲ ਦਾ ਕੋਈ ਬਿਆਨ ਕੱਲ੍ਹ ਦਾ ਨਹੀਂ ਆਇਆ।
ਇਹਦੇ ਨਾਲ ਹੁਣ ਆਪਾਂ ਇਹ ਦੇਖਾਂਗੇ। ਅੱਛਾ, ਫਿਰ ਬਹੁਤ ਸਾਰੇ ਲੋਕ ਇਹ ਫਿਰ ਸ਼ਾਮ ਨੂੰ 4 ਵਜੇ ਨਤੀਜੇ ਦੇ ਐਲਾਨ ਤੋਂ ਬਾਅਦ 4 ਵਜੇ ਫਿਰ ਅਰਵਿੰਦ ਕੇਜਰੀਵਾਲ ਨੇ ਪ੍ਰੈਸ ਕਾਨਫਰੰਸ ਕੀਤੀ ਵਿਸ਼ੇਸ਼। ਉਹਨਾਂ ਨੇ ਉਹਦੇ ਵਿੱਚ ਇਹ ਗੱਲ, ਉਹਨਾਂ ਦੇ ਵਿਰੋਧੀ ਇਹ ਇਲਜ਼ਾਮ ਲਾਉਂਦੇ ਸਨ ਕਿ ਇਹ ਹੁਣ ਕਿਉਂਕਿ ਉੱਥੇ delhi ਹਾਰ ਗਏ, ਵਿਧਾਨ ਸਭਾ ਦੀ ਚੋਣ ਵੀ ਹਾਰ ਗਏ ਅਤੇ delhi ਇਹਨਾਂ ਦੇ ਹੱਥੋਂ ਜਾਂਦੀ ਰਹੀ, ਇਹ ਹੁਣ ਰਾਜ ਸਭਾ 'ਚ ਜਾਣਾ ਚਾਹੁੰਦੇ ਆ। ਇਸ ਕਰਕੇ ਰਾਜ ਸਭਾ ਦੇ ਮੈਂਬਰ ਸੰਜੀਵ ਅਰੋੜਾ ਤੋਂ ਅਸਤੀਫਾ ਦਵਾ ਕੇ ਉਹਨੂੰ ਚੋਣ ਲੜਾਈ ਆ, ਇਹ ਇੱਥੇ ਮੰਤਰੀ ਬਣਾ ਦੇਣਗੇ ਉਹਨੂੰ, ਅਤੇ ਉਹਨੂੰ ਆਪ ਜਿਹੜੇ ਆ ਉਹ ਉਹਨਾਂ ਦੀ ਅੱਖ ਰਾਜ ਸਭਾ ਦੀ ਮੈਂਬਰੀ 'ਤੇ ਆ। ਡੈਫੀਨੇਟਲੀ ਉਹ ਕਹਿੰਦੇ ਵੀ ਉਹ ਰਾਜ ਸਭਾ ਦੇ ਉਮੀਦਵਾਰ ਹੋਣਗੇ, punjab ਤੋਂ ਬਣ ਕੇ ਜਾਣਗੇ। ਪਰ ਉਹਨਾਂ ਨੇ ਖਾਸ ਤੌਰ 'ਤੇ ਇਸੇ ਗੱਲ ਦੇ ਦੁਆਲੇ ਰੱਖਿਆ ਆਪਣਾ ਪ੍ਰੈਸ ਕਾਨਫਰੰਸ ਦਾ ਮੁੱਦਾ ਜਾਂ ਕੇਂਦਰ ਬਿੰਦੂ ਇਹੋ ਗੱਲ ਰਹੀ ਕਿ ਮੈਂ ਸਪਸ਼ਟ ਕਰਨਾ ਚਾਹੁੰਦਾ ਹਾਂ, ਉਹ ਕਹਿੰਦੇ ਕਿ ਉਹ ਬਿਲਕੁਲ ਰਾਜ ਸਭਾ ਦੀ ਚੋਣ ਨਹੀਂ ਲੜਨਗੇ। ਅਤੇ ਇਹ ਵੀ ਕਨਸੋਆਂ ਮਿਲ ਰਹੀਆਂ ਕਿ ਇਹ ਤੋਂ ਬਾਅਦ ਉਹਨਾਂ ਦਾ ਮੰਤਰੀ ਬਣਨਾ ਤਾਂ ਤੈਅ ਹੀ ਹੈ। ਅਤੇ ਇਸੇ ਤਰ੍ਹਾਂ ਇੱਕ ਵਾਅਦਾ ਕਰਕੇ ਗਏ ਸੀ ਭਗਵੰਤ ਮਾਨ, ਮਹਿੰਦਰ ਭਗਤ ਨੇ ਜਲੰਧਰ ਦੇ, ਵੀ ਇਹਨੂੰ ਜਿਤਾਓ, ਇਹਨੂੰ ਮੰਤਰੀ ਬਣਾਓਗੇ, ਉਹਨੂੰ ਬਣਾਤਾ ਸੀ। ਇਹ ਵੀ ਸੁਣਦੇ ਹਾਂ ਕਿ ਮਾਝੇ ਤੋਂ ਵੀ ਕੁਝ ਮੰਤਰੀਆਂ ਦੀ ਅਦਲਾ ਬਦਲੀ ਹੋ ਸਕਦੀ ਹੈ, ਕਈਆਂ ਦੀ ਛਾਂਟੀ ਵੀ ਹੋ ਸਕਦੀ ਹੈ, ਕਈਆਂ ਦਾ ਦਾਅ ਲੱਗ ਸਕਦਾ। ਸੋ ਇਹ ਤਾਂ ਹੈ ਇਸ ਚੋਣ ਦਾ punjab ਦਾ ਪ੍ਰਭਾਵ, punjab ਦਾ ਨਤੀਜਾ। ਹੁਣ ਅਕਾਲੀ ਦਲ ਦੇ ਵਿੱਚ ਇਹਦਾ punjab ਦੀ ਸਿਆਸਤ 'ਤੇ ਬਹੁਤ ਪ੍ਰਭਾਵ ਪੈਣਾ ਹੈ। ਇੱਕ ਤਾਂ ਇਹ ਕਿ ਬੀਜੇਪੀ ਦੇ ਹੌਸਲੇ ਬੁਲੰਦ ਹੋਏ ਆ। ਰਵਨੀਤ ਸਿੰਘ ਬਿੱਟੂ ਨੂੰ ਜਦੋਂ ਪੁੱਛਿਆ ਕਿ ਜੇ ਤੁਸੀਂ ਇਕੱਠੇ ਹੋ ਕੇ ਲੜਦੇ ਅਕਾਲੀ ਅਤੇ ਤੁਹਾਡਾ ਬੰਦਾ ਵੀ 20,000 ਤੋਂ ਉੱਤੇ ਲੈ ਗਿਆ, 8,000 ਉਹ ਲੈ ਗਿਆ, 28,000 ਬਣਦਾ, ਹਾਰਦਾ ਫਿਰ ਵੀ ਹੈ ਉਮੀਦਵਾਰ 3-4 ਹਜ਼ਾਰ 'ਤੇ, ਜੇ ਇੱਦਾਂ ਵੀ ਹੁੰਦੀ ਤਾਂ। ਪਰ ਉਹ ਕਹਿੰਦੇ ਭਈ ਮੇਰੀ ਜਿਹੜੀ ਰਾਏ ਹੈ ਉਹ ਗੱਠਜੋੜ ਦੇ ਹੱਕ ਵਿੱਚ ਨਹੀਂ। ਯਾਨੀ ਇਨ ਫਿਊਚਰ ਉਹਨਾਂ ਨੇ ਪੁੱਛਿਆ ਵੀ ਕੀ ਅਕਾਲੀ ਦਲ ਅਤੇ ਭਾਜਪਾ ਇਕੱਠੇ ਹੋਣਗੇ? ਫਿਰ ਉਹਨਾਂ ਨੇ ਵੀ ਕਿਹਾ ਭਈ ਜੇ ਗੱਲ ਐਸੀ ਹੁੰਦੀ ਹੈ, ਹਾਲਾਂਕਿ ਸੁਨੀਲ ਜਾਖੜ ਦਾ ਕੋਈ ਬਿਆਨ ਨਹੀਂ ਆਇਆ ਇਸ ਬਾਰੇ ਰਿਜ਼ਲਟ ਤੋਂ ਬਾਅਦ, ਉਹ ਕਹਿੰਦੇ ਰਹਿੰਦੇ ਆ ਕਿਤੇ ਕਿਤੇ ਭਈ ਇਹ ਫਾਇਦੇਮੰਦ ਰਹੇਗਾ, ਪਰ ਇੱਕ ਆਗੂ ਨੇ ਆਖਿਆ ਵੀ ਜੇ ਇਸ ਤਰ੍ਹਾਂ ਹੁੰਦਾ ਹੀ ਹੈ ਤੇ ਸਾਡੀ ਜਿਹੜੀ ਭੂਮਿਕਾ ਉਹ ਵੱਡੇ ਭਰਾ ਦੀ ਹੋਊਗੀ, ਯਾਨੀ ਵੱਧ ਸੀਟਾਂ ਅਸੀਂ ਲੜਾਂਗੇ, ਅਕਾਲੀ ਦਲ ਨੂੰ ਜਿੰਨੀਆਂ ਸੀਟਾਂ ਅਸੀਂ ਕਵਾਂਗੇ ਉਨੀਆਂ 'ਤੇ ਲੜਨਾ ਪਵੇਗਾ। ਇਹ ਖੈਰ ਬਾਅਦ ਦੀ ਗੱਲ ਹੈ। ਹੁਣ ਗੱਲ ਕਰੀਏ ਆਪਾਂ ਇਹਦੇ ਨਾਲ ਜਿਹੜਾ ਅਕਾਲੀ ਦਲ ਦਾ ਬਾਗੀ ਧੜਾ ਕਹਿ ਲਓ, ਜਾਂ ਜਿਹੜੀ ਪੰਜ ਮੈਂਬਰੀ ਕਮੇਟੀ ਬਣਾਈ ਹੋਈ ਜਥੇਦਾਰ ਅਕਾਲ ਤਖਤ ਸਾਹਿਬ ਨੇ, ਸੱਤ ਮੈਂਬਰੀ ਸੀ, ਦੋ ਅਸਤੀਫਾ ਦੇ ਗਏ ਧਾਮੀ ਸਾਹਿਬ ਤੇ ਬਡੂੰਗਰ ਸਾਹਿਬ ਸਾਬਕਾ ਪ੍ਰਧਾਨ। ਪੰਜ ਮੈਂਬਰੀ ਕਮੇਟੀ ਜਿਹੜੀ ਹੈ, ਜਿਹਦੇ 'ਚ ਮਨਪ੍ਰੀਤ ਸਿੰਘ ਇਆਲੀ, ਸੰਤਾ ਸਿੰਘ ਮਹਿਤਪੁਰੀ ਆਦਿ ਆਗੂ ਨੇ, ਉਹ ਜਿਹੜੀ ਭਰਤੀ ਕਰ ਰਹੀ ਹੈ ਕਮੇਟੀ, ਉਹ ਬੜੇ ਹੌਸਲੇ 'ਚ ਹੈ। ਔਰ ਉਹ ਬੀਬੀ ਜਗੀਰ ਕੌਰ, ਸਾਰਾ ਇਹ ਗਰੁੱਪ ਜਿਹੜਾ ਪ੍ਰੇਮ ਸਿੰਘ ਚੰਦੂਮਾਜਰਾ, ਇਹ ਸਾਰੇ ਆਗੂ ਬਹੁਤ ਬੁਲੰਦ ਹੌਸਲੇ 'ਚ ਨੇ ਕੱਲ੍ਹ ਦੇ, ਔਰ ਬੜੇ ਖੁਸ਼ ਨੇ ਕਿ ਇਸ ਤਰ੍ਹਾਂ ਹੋਈ ਹੈ, ਇਹਨਾਂ ਨੂੰ ਲੋਕਾਂ ਨੇ ਮੂੰਹ ਨਹੀਂ ਲਾਇਆ। ਅਸਲੀ ਉਹ ਕਹਿੰਦੇ ਸਾਡੀ ਭਰਤੀ, ਕਹਿੰਦੇ ਨਾਲਾਗੜ੍ਹ 'ਚ ਹੀ ਹਿਮਾਚਲ ਪ੍ਰਦੇਸ਼ 3000 ਮੈਂਬਰ ਭਰਤੀ ਹੋਇਆ ਪਹਿਲੀ ਵਾਰੀ ਅਕਾਲੀ ਦਲ ਦਾ। ਇਹ ਬੜੀ ਜਲਦੀ ਇੱਕ ਮਜ਼ਬੂਤ ਅਸਲ ਪੰਥਕ ਜਥੇਬੰਦੀ ਜਿਹੜੀ ਉਹ ਹੋਂਦ 'ਚ ਆ ਜਾਏਗੀ। ਹਾਲੇ ਵੀ ਕਈ ਲੀਡਰ ਅੱਜ ਹੀ ਬਿਆਨ ਦੇਣ ਲੱਗ ਪਏ ਕਿ ਸੁਖਬੀਰ ਸਿੰਘ ਬਾਦਲ ਨੂੰ ਅਕਾਲੀ ਦਲ 'ਤੇ ਤਰਸ ਕਰਕੇ ਹੁਣ ਲਾਂਭੇ ਹੋ ਜਾਣਾ ਚਾਹੀਦਾ, ਕੋਈ ਹੋਰ ਪ੍ਰਧਾਨ ਬਣੇ, ਕਿ ਉਹਦੇ ਨਾਂ 'ਤੇ ਸ਼ਾਇਦ ਸਾਰੇ ਸਹਿਮਤ ਹੋ ਜਾਣ ਤੇ ਏਕਤਾ ਹੋ ਜਾਏ। ਹੁਣ ਗੱਲ ਕਰੀਏ, ਮੈਂ ਕਿਹਾ ਸੀ ਹੋਰ ਸੂਬਿਆਂ 'ਚ ਚੋਣ ਹੋਈ ਹੈ, ਗੱਲ ਕਰਦੇ ਹਾਂ ਗੁਜਰਾਤ ਦੀ। ਗੁਜਰਾਤ ਵਿੱਚ ਤੁਹਾਨੂੰ ਪਤਾ ਹੀ ਹੈ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਬੜੇ ਦਮਦਾਰ ਮੁੱਖ ਮੰਤਰੀ ਰਹੇ ਉੱਥੋਂ, ਤੇ ਉੱਥੋਂ ਦੇ ਅਮਿਤ ਸ਼ਾਹ ਨੇ। ਇੱਕ ਮੁੱਖ ਮੰਤਰੀ ਪਿਛਲੇ ਵਿਜੇ ਰੂਪਾਣੀ, ਉਹਨਾਂ ਦਾ ਕੁਝ ਦਿਨ ਪਹਿਲਾਂ ਜਿਹੜਾ ਹਾਦਸਾ ਹੋਇਆ ਸੀ ਹਵਾਈ ਜਹਾਜ਼ ਦਾ, ਉਹਦੇ ਵਿੱਚ ਇੰਤਕਾਲ ਹੋ ਗਿਆ, ਯਾਨੀ ਉਹਨਾਂ ਦੀ ਮੌਤ ਹੋ ਗਈ। ਹੁਣ ਕਹਿੰਦੇ ਉਸ ਕਰਕੇ ਸੀ, ਉਹ ਇੰਚਾਰਜ ਸਨ ਤੇ ਉਸ ਕਰਕੇ ਅਸਰ ਪਿਆ। ਉਹਨਾਂ ਦੇ ਵਿੱਚੋਂ ਕਮਾਲ ਦੀ ਗੱਲ ਇਹ ਹੈ, ਇੱਕ ਸੀਟ ਤਾਂ ਬੀਜੇਪੀ ਲੈ ਗਈ, ਪਹਿਲਾਂ ਦੋਨੇ ਸੀਟਾਂ ਉਹਦੇ ਕੋਲ ਸੀ। ਇੱਕ ਸੀਟ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੇ ਕੋਈ 60-62 ਹਜ਼ਾਰ ਦੇ ਫਰਕ ਨਾਲ ਜਿੱਤੀ ਹੈ। ਬਹੁਤ ਵੱਡਾ ਫਰਕ ਹੈ। ਉਹਦਾ ਨਾਂ ਇਟਾਲੀਆ ਹੈ, ਇਟਾਲੀਆ ਉਮੀਦਵਾਰ ਦਾ ਨਾਂ। ਉਹਨੇ ਯਾਨੀ ਬੀਜੇਪੀ ਦਾ ਜਿੱਥੇ ਗੜ੍ਹ ਹੈ ਪੱਕਾ ਮਜ਼ਬੂਤ ਕਿਲ੍ਹਾ, ਅਜੇਤੂ ਕਿਲ੍ਹਾ, ਉੱਥੋਂ ਵੀ ਇੱਕ ਸੀਟ, ਪਿਛਲੀਆਂ ਚੋਣਾਂ 'ਚ ਵੀ ਤਿੰਨ ਚਾਰ ਸੀਟਾਂ ਜਿੱਤੀਆਂ ਸਨ। ਇਹ ਤਾਂ ਹੈ ਗੁਜਰਾਤ ਦਾ। ਹੁਣ ਆ ਜਾ ਪੱਛਮੀ ਬੰਗਾਲ ਦਾ। ਪੱਛਮੀ ਬੰਗਾਲ ਦੇ ਵਿੱਚ ਜਿਵੇਂ ਕਿ ਤੁਸੀਂ ਜਾਣਦੇ ਹੋ, ਲੰਮਾ ਸਮਾਂ ਕਾਮਰੇਡਾਂ ਦਾ ਕਿਲ੍ਹਾ ਰਿਹਾ, ਅਜੇਤੂ ਕਿਲ੍ਹਾ। ਕਾਮਰੇਡ ਜੋਤੀ ਬਾਸੂ ਬਹੁਤ ਵੱਡੇ ਹਰਮਨ ਪਿਆਰੇ ਲੀਡਰ ਸਨ, ਜਿਨ੍ਹਾਂ ਨੇ ਕੋਈ ਤਿੰਨ ਦਹਾਕੇ ਦੇ ਕਰੀਬ ਹੀ ਰਾਜ ਕੀਤਾ। ਉਸ ਤੋਂ ਬਾਅਦ ਐਸੀ ਕਮਿਊਨਿਸਟਾਂ ਦੀ ਜਿਹੜੀ ਜਥੇਬੰਦੀ, ਇੱਕ ਤਾਂ ਪਾਰਟੀ ਦੋ ਫਾੜ ਹੋਈ ਹੈ, ਦੋ ਤਿੰਨ ਧੜੇ ਨੇ, ਬਹੁਤ ਨੇ ਛੋਟੇ ਮੋਟੇ ਧੜੇ, ਪਰ ਮੇਨ CPIM ਤੇ CPI ਇਹੀ ਨੇ। ਇਹ ਆਈ ਟੂ ਆਈ ਨੇ, ਇਹਨਾਂ 'ਚ ਇਹ ਕੋਈ ਇਕਸੁਰਤਾ ਨਹੀਂ।
ਜਿਵੇਂ ਐਮਰਜੈਂਸੀ ਲਾਈ ਸੀ ਇੰਦਰਾ ਗਾਂਧੀ ਨੇ, ਉਦੋਂ ਵੀ CPI ਨੇ ਹਮਾਇਤ ਕੀਤੀ ਸੀ, ਇੱਕੋ ਇੱਕ ਪਾਰਟੀ ਸੀ ਇਹਦੀ ਵੀ ਇਹ ਲੱਗਣੀ ਚਾਹੀਦੀ ਹੈ। ਅਤੇ ਦੂਸਰੀ ਗੱਲ ਇਹ ਕਿ ਇਹਨਾਂ ਦਾ ਹੁਣ ਕੇਰਲਾ ਦੇ ਵਿੱਚ ਦਬਦਬਾ ਹੈ, ਕੇਰਲਾ ਵਿੱਚ ਸੱਤਾ ਇਹਨਾਂ ਕੋਲ ਹੈ। ਉੱਥੇ ਜਿਹੜਾ ਕਾਂਗਰਸ ਦਾ ਉਮੀਦਵਾਰ ਸੀ ਸ਼ੌਕਤ, ਉਹ ਕੋਈ 63,000 ਵੋਟਾਂ ਦੇ ਫਰਕ ਦੇ ਨਾਲ ਕਮਿਊਨਿਸਟ ਉਮੀਦਵਾਰ ਨੂੰ ਹਰਾ ਕੇ ਚੋਣ ਜਿੱਤਿਆ ਅਤੇ ਉਹਨੇ ਝੰਡੇ ਗੱਡੇ ਆ। ਇਹ ਕੋਈ ਛੋਟੀ ਮੋਟੀ ਲੀਡ ਨਹੀਂ, ਇਹ ਬਹੁਤ ਵੱਡਾ ਅੰਤਰ ਹੈ। ਪਰ ਕਾਂਗਰਸ ਦੀ ਉਸ ਵੇਲੇ ਬਹੁਤ ਕਿਰਕਰੀ ਹੋਈ ਜਦੋਂ ਪੱਛਮੀ ਬੰਗਾਲ ਵਿੱਚ ਤਾਂ ਕਾਂਗਰਸ ਕਹਿੰਦੇ ਨਾ ਵੀ ਲਿੱਸੀ ਹੁੰਦੀ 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 ਹੁੰਦੀ, ਕਿਉਂਕਿ ਕਾਮਰੇਡਾਂ ਦੀ ਸਰਕਾਰ ਵੀ ਰਹੀ ਹੈ, ਕਾਂਗਰਸ ਦੀਆਂ ਸਰਕਾਰਾਂ ਵੀ ਰਹੀਆਂ ਬੰਗਾਲ ਵਿੱਚ, ਕਾਂਗਰਸ ਨੇ ਵੀ ਰਾਜ ਕੀਤਾ। ਅਤੇ ਪੱਛਮੀ ਬੰਗਾਲ ਵਿੱਚ ਜਿਹੜੀ ਸੀਟ ਸੀ ਉਹ ਤ੍ਰਿਣਮੂਲ ਕਾਂਗਰਸ ਦੀ ਮਮਤਾ ਬੈਨਰਜੀ ਦੀ ਪਾਰਟੀ ਜਿਹੜੀ ਹੈ TMC, ਉਹਨੇ ਜਿੱਤੀ ਹੈ ਬਹੁਤ ਵੱਡੇ ਫਰਕ ਨਾਲ, ਤਕਰੀਬਨ 75,000 ਵੋਟ ਦੇ ਫਰਕ ਨਾਲ ਉਹ ਸੀਟ ਜਿੱਤੀ ਹੈ TMC ਨੇ। ਅਤੇ ਉੱਥੇ ਕਾਂਗਰਸ ਦੇ ਉਮੀਦਵਾਰ ਨੂੰ ਕਹਿੰਦੇ ਕੋਈ 3-4 ਹਜ਼ਾਰ ਵੋਟ ਹੀ ਪਈ ਹੈ। ਇਹ ਤੋਂ ਪਤਲੀ ਹਾਲਤ ਕਾਂਗਰਸ ਦੀ ਹੋਰ ਕੀ ਹੋ ਸਕਦੀ ਹੈ ਬੰਗਾਲ ਵਿੱਚ? ਬੰਗਾਲ, ਤ੍ਰਿਪੁਰਾ ਵਗੈਰਾ ਇਹਨਾਂ ਸੂਬਿਆਂ ਵਿੱਚ ਕਾਂਗਰਸ ਕਦੇ ਹੁੰਦੀ ਸੀ, ਦਮਖਮ ਸੀ ਇਹਦੀ। ਅਤੇ ਇਸ ਤਰ੍ਹਾਂ ਕੇਰਲਾ ਹੋ ਗਿਆ, ਗੁਜਰਾਤ ਹੋ ਗਿਆ, ਗੁਜਰਾਤ ਦੀਆਂ ਦੋ ਸੀਟਾਂ ਹੋ ਗਈਆਂ, ਕੇਰਲਾ ਦੀ ਸੀਟ ਹੋ ਗਈ ਅਤੇ ਪੱਛਮੀ ਬੰਗਾਲ ਦੀ ਸੀਟ ਹੋ ਗਈ ਅਤੇ ਪੰਜਾਬ ਦੀ ਸੀਟ ਹੋ ਗਈ। ਇਹਨਾਂ ਚੋਣਾਂ ਦੇ ਨਾਲ ਹੁਣ ਇੱਕ ਤਾਂ ਇਹ ਗੱਲ ਸਿੱਧ ਹੋ ਗਈ ਕਿ ਐਡਾ ਵੱਡਾ ਦਬਦਬਾ ਜਿਸ ਸੂਬੇ ਵਿੱਚ ਹੋਵੇ, ਉਸ ਵਿੱਚੋਂ ਵੀ ਇੱਕ ਸੀਟ ਹਾਰ ਜਾਣਾ ਇਹ ਕੋਈ ਸ਼ੁਭ ਸੰਕੇਤ ਨਹੀਂ। ਦੂਸਰਾ, ਹਾਲੇ ਵੀ ਵਿਰੋਧੀ ਪਾਰਟੀਆਂ ਵਿਚਾਲੇ ਸਿਧਾਂਤਕ ਮਤਭੇਦ ਜਿਹੜੇ ਨੇ ਉਹ ਹੈਗੇ ਨੇ। ਉਹ ਹੁਣ ਬਿਹਾਰ ਦੀਆਂ ਚੋਣਾਂ ਆਉਣੀਆਂ ਨੇ, ਉਹਦੇ ਵਿੱਚ ਨਵੀਂ ਪ੍ਰੀਖਿਆ, ਅਗਨੀ ਪ੍ਰੀਖਿਆ ਹੋਵੇਗੀ NDA ਦੀ। ਅਤੇ ਖੈਰ UPA ਤਾਂ ਹੁਣ ਹੈ ਹੀ ਨਹੀਂ, ਹਾਲੇ ਉਹਦੀ ਕੋਈ ਸਰਗਰਮੀ ਨਜ਼ਰ ਨਹੀਂ ਆਉਂਦੀ। ਇਹ ਜਿਹੜਾ ਚੋਣਾਂ ਦਾ ਸਿਲਸਿਲਾ ਹੁੰਦਾ ਨਾ, ਇਹ ਚਾਹੇ ਸੰਕੇਤਕ ਹੀ ਹੋਵੇ, ਚਾਹੇ ਪੰਜ ਸੀਟਾਂ 'ਤੇ ਚਾਰ ਰਾਜਾਂ ਵਿੱਚ ਚੋਣਾਂ ਹੋਈਆਂ ਨੇ, ਪਰ ਇਹਦਾ ਪ੍ਰਭਾਵ ਦੇਸ਼ ਦੀ ਰਾਜਨੀਤੀ ਦੇ ਉੱਤੇ ਪੈਣਾ ਹੀ ਪੈਣਾ। ਹੁਣ ਲੀਡਰ ਇਕੱਠੇ ਹੋਣਗੇ, ਕਿਸੇ ਵੱਡੇ ਲੀਡਰ ਦਾ ਬਿਆਨ ਹਾਲੇ ਵਿਰੋਧੀ ਧਿਰ ਦੇ ਵੱਲੋਂ ਨਹੀਂ ਆਇਆ ਅਤੇ ਉਹ ਫਿਰ ਕਹਿੰਦੇ ਜੀ ਪੰਜਾਬ ਦੇ ਜ਼ਰੂਰ ਕਿਹਾ ਇਹਨੇ ਆਪਣੇ ਨੇ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਜਿਹੜੇ ਪ੍ਰਧਾਨ, ਕਿਉਂਕਿ ਬਿਆਨ ਦੇਣਾ ਉਹਨਾਂ ਦਾ ਫਰਜ਼ ਹੈ। ਉਹਨਾਂ ਨੇ ਕਿਹਾ ਵੀ ਅਸੀਂ ਮੰਥਨ ਕਰਾਂਗੇ, ਵਿਚਾਰ ਚਰਚਾ ਕਰਾਂਗੇ ਵੀ ਅਸੀਂ ਕਿਉਂ ਹਾਰੇ, ਕਿਉਂ ਇਹ ਸੀਟ ਸਾਡੇ ਹੱਥੋਂ ਨਿਕਲ ਗਈ। ਜਦ ਕਿ ਰਾਤ ਨੂੰ ਪ੍ਰੈਸ ਕਾਨਫਰੰਸ ਵਿੱਚ ਸਾਹਿਬ ਬਲਵੰਤ ਸਿੰਘ ਰਾਮੂਵਾਲੀਆ ਵੀ ਉੱਥੇ ਹਾਜ਼ਰ ਸਨ। ਉਹ ਖੁਦ ਵੀ ਕਹਿ ਰਹੇ ਸੀ ਕਿ ਸੀਟ ਪੰਜੇ ਵਾਲਿਆਂ ਦੀ ਹੈ, ਪੰਜਾ ਚੋਣ ਨਿਸ਼ਾਨ ਹੈ ਕਾਂਗਰਸ ਦਾ, ਪਰ ਉਹਦੇ ਬਾਵਜੂਦ ਇਹ ਸੀਟ ਕਾਂਗਰਸ ਦੇ ਹੱਥੋਂ ਨਿਕਲ ਗਈ ਔਰ ਆਮ ਆਦਮੀ ਪਾਰਟੀ ਨੇ ਇਹ ਸੀਟ ਜਿੱਤੀ ਹੈ ਬੜੇ ਠੁੱਕਦਾਰ ਤਰੀਕੇ ਨਾਲ। ਫਿਰ ਜੇਤੂ ਜਲੂਸ ਨਿਕਲੇ ਅਤੇ ਮੁਬਾਰਕਬਾਦਾਂ ਦਿੱਤੀਆਂ ਲੋਕਾਂ ਨੇ ਅਤੇ ਇਸ ਤਰ੍ਹਾਂ ਹੁੰਦਾ ਹੀ ਹੈ, ਬਾਅਦ ਵਿੱਚ ਜਿੱਤ ਦੇ ਜਸ਼ਨ ਮਨਾਏ ਜਾਂਦੇ ਆ ਅਤੇ ਹਾਰਨ ਵਾਲੇ ਆਪਣੇ ਘਰੀਂ ਬਹਿ ਜਾਂਦੇ ਆ। ਐਨਾਲਿਸਿਸ ਜ਼ਰੂਰ ਕਰਨਾ ਚਾਹੀਦਾ। ਇਹ ਠੀਕ ਆ, ਕੁਝ ਇਸ ਗੱਲ ਨੂੰ ਆਮ ਤੌਰ 'ਤੇ ਕਿਹਾ ਜਾਂਦਾ ਕਿ ਸੱਤਾਧਾਰੀ ਧਿਰ ਜਿਹੜੀ ਹੋਵੇ ਉਹ ਬਾਈ ਇਲੈਕਸ਼ਨ ਯਾਨੀ ਉਪ ਚੋਣ ਜਾਂ ਜ਼ਿਮਨੀ ਚੋਣ ਜਿੱਤਦੀ ਜਿੱਤਦੀ ਹੈ। ਕਦੇ ਬਹੁਤ ਘੱਟ ਹੋਇਆ ਇੱਦਾਂ ਹੋਇਆ ਕਈ ਵਾਰੀ, ਇਹ ਨਹੀਂ ਵੀ ਨਹੀਂ ਹੋਇਆ ਜਿੱਥੇ ਸੱਤਾਧਾਰੀ ਧਿਰ ਚੋਣ ਹਾਰੀ ਹੈ, ਪਰ ਇਹ ਬਹੁਤ ਘੱਟ ਹੁੰਦਾ। ਇਸ ਤਰ੍ਹਾਂ ਇਹਨਾਂ ਚੋਣਾਂ ਦਾ ਪ੍ਰਭਾਵ ਦੇਸ਼ ਦੀ ਰਾਜਨੀਤੀ ਉੱਤੇ ਪਵੇਗਾ। ਔਰ BJP ਨੇ ਜਿਹੜਾ ਪੰਜਾਬ 'ਚ ਆਪਣਾ ਗ੍ਰਾਫ ਵਧਾਇਆ, ਬਹੁਤ ਵੱਡਾ ਮਾਰਜਨ ਹੈ। ਇਹ ਇੰਨੀ ਵੋਟ ਕਦੀ BJP ਨੂੰ ਸ਼ਹਿਰਾਂ ਵਿੱਚ ਨਹੀਂ ਸੀ ਮਿਲਦੀ ਅਤੇ ਹੁਣ ਤਾਂ ਪਿੰਡਾਂ ਵਿੱਚ ਵੀ ਭਰਤੀ ਵੀ ਚੰਗੀ ਹੋ ਰਹੀ ਹੈ। ਭਰਤੀ ਮੁਹਿੰਮ ਚੱਲੀ ਸੀ ਪਿੱਛੇ, ਕਾਫੀ ਭਰਤੀ ਹੋਈ ਹੈ ਔਰ ਪੇਂਡੂ ਲੋਕ ਜੁੜੇ ਨੇ। ਇਹ ਪਿੱਛੇ ਜਿਹੇ ਖੇਤੀਬਾੜੀ ਮੰਤਰੀ ਆ ਕੇ ਕਿਸਾਨਾਂ ਨਾਲ ਵੀ ਸੰਪਰਕ ਕਰਕੇ ਕਈ ਜਗ੍ਹਾ ਮਿਲ ਕੇ ਮੰਜਿਆਂ 'ਤੇ ਬਹਿ ਕੇ ਗੱਲਾਂ ਬਾਤਾਂ ਕਰਕੇ ਗਏ ਨੇ। ਪਾਰਟੀ ਚਾਹੁੰਦੀ ਹੈ ਕਿ ਸਾਡਾ ਪੰਜਾਬ ਵਿੱਚ ਹੁਣ ਡੰਕਾ ਵੱਜੇ। ਇਹ ਤਾਂ ਆਉਣ ਵਾਲਾ ਸਮਾਂ ਦੱਸੇਗਾ, ਪਰ ਫਿਲਹਾਲ ਜਿਹੜੀ ਹੋਈ ਸੀ ਨਾ ਇੱਕ ਕਿਸਮ ਦੀ ਨਮੋਸ਼ੀ ਜਿਹੀ ਝੱਲਣੀ ਪਈ ਸੀ ਆਪ ਨੂੰ, ਯਾਨੀ ਆਮ ਆਦਮੀ ਪਾਰਟੀ ਨੂੰ ਦਿੱਲੀ ਦੀ ਚੋਣ ਹਾਰਨ ਤੋਂ ਬਾਅਦ ਉਹਦੇ ਉੱਤੇ ਮਰ੍ਹਮ ਲੱਗੀ ਹੈ ਔਰ ਥੋੜ੍ਹਾ ਜਿਹਾ ਪਾਰਟੀ ਨੂੰ ਧਰਵਾਸ ਮਿਲਿਆ, ਵਰਕਰਾਂ ਵਿੱਚ ਕੁਝ ਜਾਨ ਪਈ ਹੈ ਔਰ ਪਾਰਟੀ ਇਹਦੇ ਬਰਅਕਸ ਹੀ ਅੱਗੇ ਵਧਣ ਦੀ ਕੋਸ਼ਿਸ਼ ਕਰੇਗੀ। ਆਉਣ ਵਾਲੇ ਦਿਨ ਜਿਹੜੇ ਨੇ ਉਹ ਸਥਿਤੀ ਨੂੰ ਹੋਰ ਸਪਸ਼ਟ ਕਰਨਗੇ ਕਿ ਕਿਹੜਾ ਮੈਂਬਰ, ਉਹਨੂੰ ਪੁੱਛਿਆ ਸੀ ਵੀ ਜੇ ਤੁਸੀਂ ਨਹੀਂ ਚੋਣ ਲੜਨੀ ਰਾਜ ਸਭਾ ਦੀ ਤਾਂ ਕੌਣ, ਪੰਜਾਬ ਤੋਂ ਪੰਜਾਬ ਦਾ ਬੰਦਾ ਹੋਣਾ ਚਾਹੀਦਾ। ਔਰ ਖਾਸ ਤੌਰ 'ਤੇ ਇੱਕ ਇਹ ਵੀ ਨੁਕਤਾ ਉੱਠਦਾ ਕਿ ਕਿਸੇ ਸਿੱਖ ਨੂੰ ਅਹੁਦਾ ਦੇਣ ਲੱਗੇ 100 ਵਾਰੀ ਸੋਚਦੇ ਨੇ। ਇਹ ਗੱਲ ਨਹੀਂ ਹੋਣੀ ਚਾਹੀਦੀ। ਜਿਨ੍ਹਾਂ ਨੇ ਕੰਮ ਕੀਤਾ, ਜਰਨੈਲ ਸਿੰਘ ਸਨ, ਉਹਨਾਂ ਨੇ ਸਭ ਤੋਂ ਵੱਧ ਵੋਟਾਂ ਨਾਲ ਦਿੱਲੀ ਵਿੱਚ ਚੋਣ ਜਿੱਤੀ ਸੀ ਅਤੇ ਪਾਰਟੀ ਦੇ ਇੰਚਾਰਜ ਵੀ ਸਨ ਦਿੱਲੀ 'ਚ। ਉਹਨਾਂ ਨੂੰ MLA ਰਹਿਣ ਦਿੱਤਾ ਗਿਆ ਔਰ ਉਹ ਵਿਚਾਰੇ ਕਰੋਨਾ ਕਾਲ ਵਿੱਚ ਬਿਮਾਰੀ ਜਿਹੜੀ ਸੀ ਉਹਦਾ ਸ਼ਿਕਾਰ ਹੋ ਗਏ ਤੇ ਉਹ ਇਸ ਦੁਨੀਆ ਤੋਂ ਚਲੇ ਗਏ। ਇਹ ਉਹਨਾਂ ਦੀ ਕਦਰ ਨਹੀਂ ਪਈ। ਯਾਨੀ ਪਾਰਟੀ ਦੇ ਵਿੱਚ ਉਹਨਾਂ ਲੋਕਾਂ ਦੀ ਕਦਰਦਾਨੀ ਹੋਣੀ ਚਾਹੀਦੀ ਜਿਹੜੇ ਕੰਮ ਕਰਨ, ਲੋਕਾਂ ਦੇ ਕੰਮ ਕਰਨ ਔਰ ਇਮਾਨਦਾਰ ਹੋਣ। ਆਏ ਦਿਨ ਲੱਗਦੇ ਰਹਿੰਦੇ ਨੇ ਭ੍ਰਿਸ਼ਟਾਚਾਰ ਦੇ ਦੋਸ਼। ਖੈਰ, ਇਹ ਤਾਂ ਹੁੰਦਾ ਹੀ ਆ, ਹਰ ਪਾਰਟੀ ਦੇ ਹਕੂਮਤ ਦੇ ਦੌਰਾਨ ਲੱਗਦੇ ਰਹਿੰਦੇ ਨੇ। ਇਹ ਸੀ ਜੀ ਚੋਣਾਂ ਬਾਰੇ ਤਜ਼ਕਰਾ, ਐਨਾਲਿਸਿਸ, ਜੋ ਚੋਣਾਂ ਹੋਈਆਂ ਚਾਰ ਰਾਜਾਂ ਵਿੱਚ ਪੰਜ ਸੀਟਾਂ 'ਤੇ, ਤੇ ਉਹਨਾਂ ਦੇ ਕੀ ਪ੍ਰਭਾਵ ਪੈਣਗੇ, ਤੇ ਪੰਜਾਬ ਦੇ ਬਾਰੇ ਖਾਸ ਤੌਰ 'ਤੇ ਜ਼ਿਕਰ ਕੀਤਾ। ਤੁਸੀਂ ਪ੍ਰੋਗਰਾਮ ਵੇਖਿਆ, ਆਪਣੀ ਰਾਏ ਤੋਂ ਸਾਨੂੰ ਜ਼ਰੂਰ ਆਗਾਹ ਕਰਿਓ। ਪ੍ਰੋਗਰਾਮ ਵੇਖਣ ਲਈ ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਧੰਨਵਾਦ।